ਸਤਿ ਸ੍ਰੀ ਅਕਾਲ ਜੀ। ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਪਿਆਰ ਬਖਸ਼ਿਆ ਬਾਈ ਤੁਸੀਂ। ਸਾਨੂੰ ਉਮੀਦ ਨਹੀਂ ਸੀ ਐਡੀ, ਨਾ ਹੀ ਅਸੀਂ ਇੰਨਾ ਸੋਚਿਆ ਸੀਗਾ। ਆਵਾਜ਼ ਸਹੀ ਹੁੰਦੀ? ਤੇ ਉਮੀਦ ਤੋਂ ਵੱਧ ਤੁਸੀਂ ਬਾਈ ਜੀ ਸਾਨੂੰ ਪਿਆਰ ਦਿੱਤਾ, ਪੰਜਾਬੀ 'ਚ ਕਹੀਏ ਲੋੜੋਂ ਵੱਧ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਈ ਮੁੱਦੇ ਤਾਂ ਇੰਨੇ ਆ ਨਾ ਗੱਲਾਂ ਕਰਨ ਨੂੰ, ਬਹੁਤ ਮੁੱਦੇ ਪਏ ਆ, ਬਹੁਤ ਕੁਛ ਪਿਆ। ਮੁੱਦੇ ਤਾਂ ਹੁਣ ਸਾਡਾ ਸੈਂਟਰ ਖੋਲ੍ਹਣ ਦਾ ਇਰਾਦਾ ਸੀਗਾ ਬਾਈ, ਨਸ਼ਾ ਛਡਾਊ ਸੈਂਟਰ ਖੋਲ੍ਹਣ ਦਾ। ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ, ਕਰੀਏ ਤਾਂ ਕਰੀਏ ਕੀ। ਦਿਲ ਬਹੁਤ ਵੱਡਾ ਦਿੱਤਾ ਮਹਾਰਾਜ ਨੇ, ਪਰ ਤਕੜਾ ਬੰਦਾ ਮਾੜੇ ਬੰਦੇ ਦੀ ਮਦਦ ਕਰਕੇ ਰਾਜੀ ਨਹੀਂ। ਪੰਜਾਬ 'ਚ ਆਪਣੇ ਆਪਣੇ ਹੀ ਲੱਤਾਂ ਖਿੱਚਦੇ ਆ। ਉਹ ਡਾਇਲੋਗ ਨਹੀਂ ਹਿੰਦੀ ਫਿਲਮ ਦਾ, ਹਮੇਂ तो अपनों ने लूटा, गैरों में क्या दम था, हमारी तो किश्ती वहाँ डूबी जहाँ पानी कम था। ਜ਼ਿਆਦਾ ਪਾਣੀ 'ਚ ਡੁੱਬ ਕੇ ਮਰ ਜਾਂਦੇ ਤਾਂ ਵੀ ਕੋਈ ਗਮ ਨਹੀਂ ਥਾ, ਗਮ ਇਸ ਲਈ ਹੈ ਕਿਉਂਕਿ ਪਾਣੀ ਕਮ ਥਾ। ਉਹ ਬਿਲਕੁਲ ਸਹੀ ਡਾਇਲੋਗ ਆ। ਉਹ ਆਪਦੇ ਮਾਰਦੇ ਆ ਬਾਈ ਜੀ, ਜਦੋਂ ਮਾਰਦੇ ਆ ਲੱਤਾਂ ਖਿੱਚਦੇ ਆ। ਤੇ ਆਪਣੇ ਤਾਂ ਪੰਜਾਬ ਦੇ ਵਿੱਚ ਇਹ ਕਹਾਵਤ ਹੋ ਗਈ ਵੀ ਜੇ ਕੋਈ ਰੋਟੀ ਖਾਂਦਾ ਤੀਆਂ ਲੱਤਾਂ ਖਿੱਚ ਲਓ। ਉਹ ਮਹਾਰਾਜ ਨਾ ਮਾਰੇ ਬੰਦੇ ਨੂੰ, ਬੰਦਾ ਬੰਦੇ ਨੂੰ ਹੱਥ ਨੂੰ ਮਾਰ ਕੇ ਪੈਂਦਾ, ਆਪਦੇ ਹੀ ਲੱਤਾਂ ਖਿੱਚੀ ਜਾਂਦੇ ਆ। ਇਹਨਾਂ ਨੂੰ ਬੰਦੇ ਦੀ ਕੀਮਤ ਦਾ ਹੀ ਨਹੀਂ ਪਤਾ। ਜਿਹੜੇ ਬੰਦੇ ਨਾਲ ਬਾਈ ਜੀ ਤੁਸੀਂ ਗੁਣ ਕਰੇ ਆ, ਮੈਂ ਕਰੇ ਆ ਖੁਦ, ਤੇ ਉਹ ਬੰਦਿਆਂ ਨੇ ਪੰਜ ਹਜ਼ਾਰ ਰੁਪਈਏ ਨੂੰ ਵੀ ਜਵਾਬ ਦਿੱਤਾ। ਪੰਜ ਹਜ਼ਾਰ ਰੁਪਈਆ ਕੀ ਚੀਜ਼ ਆ? ਇੱਥੇ ਖੱਚਰਾਂ ਗਧਿਆਂ ਦਾ ਮੁੱਲ ਦਸ ਦਸ ਕਰੋੜ ਆ, ਬੰਦੇ ਦਾ ਕੋਈ ਮੁੱਲ ਨਹੀਂ। ਕੋਈ ਆਂਦਾ ਮੇਰਾ ਬੱਕਰਾ ਪੰਜ ਲੱਖ ਦਾ, ਕੋਈ ਆਂਦਾ ਮੇਰਾ ਘੋੜਾ ਪੰਜ ਕਰੋੜ ਦਾ, ਕੋਈ ਕੁਛ ਆਂਦਾ ਮੇਰਾ ਕੁੱਤਾ ਹੀ ਲੱਖ ਰੁਪਈਏ ਦਾ, ਕੋਈ ਆਂਦਾ ਕੁੱਤਾ ਹੀ ਦਸ ਲੱਖ ਦਾ। ਬੰਦੇ ਦਾ ਕੋਈ ਮੁੱਲ ਹੈਗਾ? ਲਾਉਂਦਾ ਕੋਈ ਬੰਦੇ ਦਾ ਮੁੱਲ? ਜਿਹਦੀ ਕੋਈ ਕੀਮਤ ਹੀ ਹੈ ਨਹੀਂ, ਉਹਦਾ ਕੋਈ ਮੁੱਲ ਨਹੀਂ। ਨਾ ਉਹਦੇ ਗੁਣ ਦੇਖਣੇ ਆ ਲੋਕਾਂ ਨੇ ਵੀ ਯਾਰ ਇਹ ਬੰਦੇ ਨੇ ਕਿਸੇ ਤੋਂ ਪੈਸੇ ਲਏ ਸੀ, ਜੇ ਤੇ ਦੱਬ ਲਏ ਹੋਣ ਨਾ, ਫਿਰ ਤਾਂ ਅਗਲਾ ਕਹੇ ਯਾਰ ਇਹ ਤਾਂ ਮੋੜਦਾ ਨਹੀਂ। ਉਹ ਜਿਹੜਾ ਬੰਦਾ ਬਿਹਾਰ ਦਾ ਸਹੀ ਆ, ਉਹਨੂੰ ਉਹਨੂੰ ਕਾਹਤੋਂ ਤੁਸੀਂ ਐਂ ਕਰਦੇ ਆ? ਖੱਜਲ ਨਾ ਕਰਿਆ ਕਰੋ, ਨਹੀਂ ਦੇਣੇ ਹੁੰਦੇ ਉਦੋਂ ਹੀ ਜਵਾਬ ਦੇ ਦਿਓ ਵੀ ਬਾਈ ਸਾਡੇ ਕੋਲੋਂ ਨਹੀਂ ਦਿੱਤੇ ਜਾਣੇ, ਨਾ ਸਾਡਾ ਐਡਾ ਦਿਲ ਆ ਤੇ ਨਾ ਸਾਨੂੰ ਕਹੀਂ। ਮੈਂ ਇੱਥੇ ਬਹੁਤ ਬੰਦੇ ਚੂਕਦੇ ਦੇਖੇ ਆ ਬਾਈ, ਫਲਾਨੇ ਨੂੰ ਪੈਸੇ ਪੁੱਛੇ ਸੀ ਯਾਰ ਅੱਜ ਦਸ ਦਿਨ ਹੋ ਗਏ ਕੋਈ ਪੱਲੇ ਨਹੀਂ ਪਾਉਂਦਾ। ਉਹ ਮੈਂ ਕਿਹਾ ਭਲਿਆ ਮਾਨਸਾ, ਜੇ ਤੈਨੂੰ ਇਹਨੇ ਦੇਣੇ ਹੁੰਦੇ ਨਾ ਤੇ ਪਹਿਲੇ ਦਿਨ ਹੀ ਦੇ ਦੇਣੇ ਸੀਗੇ। ਲੋਕ ਤਾਂ ਕਿਸੇ ਨੂੰ ਟਰਾਲੀ ਦੇ ਕੇ ਰਾਜੀ ਨਹੀਂ, ਟਰਾਲੀਆਂ ਐ ਕਰੀ ਫਿਰਦੇ ਆ। ਜੇ ਮੰਨ ਲਓ ਕੋਈ ਛੋਟਾ ਜ਼ਿਮੀਂਦਾਰ ਵੱਡੇ ਜ਼ਿਮੀਂਦਾਰ ਕੋਲੇ ਅਕਸਰ ਹੀ ਜਾਂਦਾ, ਛੋਟਾ ਬੰਦਾ ਵੱਡੇ ਬੰਦੇ ਕੋਲੇ ਅਕਸਰ ਜਾਂਦਾ, ਛੋਟੇ ਬੰਦੇ ਸਾਰੇ ਹੀ ਆ ਗਏ। ਇਹਦੇ 'ਚ ਮੈਂ ਕੋਈ ਆਉਂ ਨਹੀਂ ਕਹਿੰਦਾ ਵੀ ਗਰੀਬ ਜਨਤਾ, ਗਰੀਬ ਵੀ ਛੋਟੇ ਬੰਦੇ ਆ, ਛੋਟਾ ਜ਼ਿਮੀਂਦਾਰ ਵੀ ਛੋਟਾ ਬੰਦਾ। ਹੁਣ ਇੱਕ ਜ਼ਿਮੀਂਦਾਰ ਕੋਲੇ ਮੰਨ ਲਓ, ਤੁਹਾਨੂੰ ਮਿਸਾਲ ਦਿੰਦਾ, ਉਹਦੇ ਕੋਲੇ ਟਰਾਲੀ ਹੈ ਨਹੀਂ ਤੇ ਉਹ ਸੁੱਖ ਸੁੱਖ ਕੇ ਤੁਰੂਗਾ, ਮਹਾਰਾਜ ਮੈਨੂੰ ਟਰਾਲੀ ਦੇ ਦੇਵੇ ਫਲਾਨਾ ਬੰਦਾ, ਉਹਦੇ ਮਾਰੇ ਸੁੱਖ ਸੁੱਖ ਕੇ ਜਾਊਗਾ। ਤੇ ਜੇ ਉਹ ਮੂਹਰੋਂ ਜਵਾਬ ਦੇ ਦੇਵੇ ਤੇ ਉਹਦੇ ਪੱਲੇ ਬਾਈ ਜੀ ਕੀ ਆ?
ਛੁਣਛਣਾ ਕੱਖ ਵੀ ਨਹੀਂ ਪੱਲੇ ਉਹਦੇ, ਤੇ ਲੋਕੀ ਤਾਂ ਟਰਾਲੀ ਤੋਂ ਜਵਾਬ ਦੇ ਦਿੰਦੇ ਆ। ਕੀ ਤੁਸੀਂ ਕਹਿੰਦੇ ਆ ਸਾਡਾ ਪੰਜਾਬ ਸੋਨੇ ਦੀ ਚਿੜੀ ਆ? ਸੋਨੇ ਦੀ ਚਿੜੀ ਜਦੋਂ ਸੀਗੀ ਸੀਗੀ, ਹੁਣ ਤਾਂ ਗਿਟਾਰ ਵੀ ਨਹੀਂ ਰਹਿ ਗਈ ਇਹ। ਗਏ ਸਮੇਂ ਬਾਅਦ ਸੋਚੀ ਜਾਂਦੇ ਗੱਲਾਂ ਬੈਠੇ, ਖਤਮ ਹੋ ਕੇ ਦੁਨੀਆ ਬਈ ਬਸ ਦੋ ਸਾਲ ਦੀ ਪ੍ਰਾਹੁਣੀ ਆ। ਇਹੋ ਜਿਹਾ ਕੁਛ ਇੱਥੇ ਜਲ ਥਲ ਹੋਣਾ, ਸਭ ਨੇ ਡੁੱਬ ਡੁੱਬ ਮਰਨਾ, ਉਹੀ ਬਚੂਗਾ ਜਿਹਦਾ ਕੋਈ ਪੁੰਨ ਕਰਿਆ ਹੋਇਆ। ਉਹ ਚਮਕੀਲੇ ਦੀ ਗੱਲ ਸਹੀ, ਅੰਨੀ ਨੂੰ ਬੋਲਾ ਧੂਈ ਫਿਰੇ ਕੋਈ ਵਾਰੂ ਨਹੀਂ। ਇੱਥੇ ਕੋਈ ਪਤਾ ਨਹੀਂ ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕੀ ਕਰੀ ਜਾਂਦਾ, ਕੋਈ ਕੀ ਕਰੀ ਜਾਂਦਾ। ਉਹ ਜਿਹੜੇ ਬੰਦੇ ਸੂਝਵਾਨ ਬੰਦੇ ਆ, ਫੇਸਬੁੱਕਾਂ ਤੇ ਮੱਥਾ ਮਾਰਦੇ ਆ ਆਪਣੇ ਨਾਲ, ਐਂ ਕਰ ਲਓ ਉਹ ਕਰ ਲਓ, ਕਿਸੇ ਦਾ ਜਵਾਕ ਨਹੀਂ ਕਿਸੇ ਦੀ ਗੱਲ ਸੁਣਦਾ। ਮੋਬਾਇਲ ਭੈਣ ਨੇ ਲਏ ਵੇ ਲੱਖ ਲੱਖ ਰੁਪਈਏ ਦੇ ਮੋਬਾਇਲ ਆ ਬੱਚਿਆਂ ਕੋਲੇ। ਤੁਹਾਨੂੰ ਪਤਾ ਤੁਹਾਡੇ ਬੱਚੇ ਕੀ ਗੱਲਾਂ ਕਰੀ ਜਾਂਦੇ ਆ? ਮੰਮੀ ਡੈਡੀ ਅੱਡ ਰੂਮ 'ਚ ਪਏ ਆ, ਦਾਦੀ ਮਾਂ ਅੱਡ ਰੂਮ 'ਚ ਪਈ ਆ, ਬੱਚਾ ਅੱਡ ਰੂਮ 'ਚ ਪਿਆ, ਮੈਸੇਜਾਂ ਤੇ ਗੱਲਾਂ ਕਰੀ ਜਾਂਦੇ ਆ ਬੱਚੇ, ਲੜਕੇ ਲੜਕੀਆਂ। ਖਤਮ ਹੋ ਗਿਆ ਬਾਈ ਕੰਮ। ਮੁੱਦੇ ਬਹੁਤ ਜ਼ਿਆਦੇ ਆ ਬਾਈ ਸਾਡੇ ਕੋਲੇ, ਹਾਸੇ ਠੱਠੇ ਵਾਲੀਆਂ ਵੀ ਗੱਲਾਂ ਸੱਚੀਆਂ, ਆਹ ਵੀ ਗੱਲਾਂ ਸੱਚੀਆਂ। ਇਹਦੇ 'ਚ ਹੁਣ ਕਈਆਂ ਨੂੰ ਮਿਰਚਾਂ ਲੱਗਣੀਆਂ। ਤੇ ਬਾਕੀ ਗੱਲ ਹੋਰ ਤੁਹਾਨੂੰ ਦੱਸਦਾ, ਮੇਰੇ ਬਾਰੇ ਪੁੱਛ ਲਿਓ, ਮਨਦੀਪ ਮੇਰਾ ਨਾਂ ਹੈ, Rania ਮੇਰਾ ਪਿੰਡ ਆ। ਕਿਸੇ ਨਾ ਕਿਸੇ ਦੀ ਤਾਂ ਰਿਸ਼ਤੇਦਾਰੀ ਹੁੰਦੀ ਆ ਪਿੰਡ ਦੇ ਵਿੱਚ। ਇਹ ਤਾਂ ਹੈ ਨਹੀਂ ਵੀ ਆਪਣੇ ਪੰਜਾਬ ਦੇ ਵਿੱਚ ਕਿਸੇ ਦੀ ਸਾਡੇ ਪਿੰਡ ਰਿਸ਼ਤੇਦਾਰੀ ਨਹੀਂ ਹੋਣੀ। ਕੋਈ ਗੱਲ ਨਹੀਂ, ਆਪਦਾ ਨੰਬਰ ਵੀ ਦੇਵਾਂਗੇ। ਹੱਥ ਬੰਨ੍ਹ ਕੇ ਬੇਨਤੀ ਆ, ਪਹਿਲਾਂ ਆਪੋ ਆਪਣੇ ਘਰ ਬਚਾ ਲਓ। ਜੇ ਆਪਣੇ ਬੱਚੇ ਹੀ ਨਹੀਂ ਆਪਣੇ ਨਾਲ ਤੇ ਆਪਣੇ ਨਾਲ ਹੈ ਕੀ ਆ? ਕੁਛ ਵੀ ਨਹੀਂ ਗਾ। ਬਾਕੀ ਬਾਈ ਗੰਦੀਆਂ ਮੰਦੀਆਂ ਵੀਡੀਓ ਦੇਖੇ ਹੀ ਨਾ ਕਰੋ। ਇੱਕ ਨਾ ਦੋ ਤਿੰਨ ਮੁੰਡੇ ਮੈਂ ਦੇਖਿਆ, ਮੈਂ ਨਾਂ ਭੁੱਲ ਗਿਆ ਉਹਨਾਂ ਦੇ, ਬਹੁਤ ਸੋਹਣਾ ਗਾਉਂਦੇ ਆ ਉਹ ਮੁੰਡੇ, ਬਹੁਤ ਸੋਹਣਾ ਨਵਾਂ ਗਾਉਣ ਲੱਗੇ ਆ। ਸਾਡੇ ਵਾਂਗੂ ਉਹਨਾਂ ਨੇ ਵੀ ਆਹ ਚੈਨਲ ਬਣਾ ਕੇ ਵੀਡੀਓ ਪਾਈ ਆ। ਲਾਇਕ ਕਰੋ ਬਾਈ, ਸ਼ੇਅਰ ਕਰੋ ਉਹਨਾਂ ਨੂੰ ਦੱਬ ਕੇ, ਮਜ਼ਾ ਲਿਆ ਕਰੋ ਵਧੀਆ ਵੀਡੀਓ ਦਾ। ਗੰਦ ਮੰਦ ਨੂੰ ਦੇਖੋ ਹੀ ਨਾ। ਆਪਾਂ ਐਕਟਰਾਂ ਤੋਂ ਕੀ ਲੈਣਾ? ਅਮਿਤਾਭ ਬੱਚਨ ਨੇ ਆਹ ਕਰਤਾ, ਫਲਾਨੇ ਨੇ ਉਹ ਕਰਤਾ। ਬਾਈ ਜੀ ਬੰਦਾ ਮੈਨੂੰ ਵਧੀਆ ਲੱਗਿਆ ਨਾਨਾ ਪਟਕਰ, ਉਹਨੇ ਡੇਢ ਕਰੋੜ ਰੁਪਈਆ ਉੱਥੇ ਗੁਜਰਾਤ 'ਚ ਜਨਤਾ ਨੂੰ ਵੰਡਿਆ, ਇੱਕ ਇੱਕ ਘਰ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਈਏ ਦਾ ਚੈੱਕ ਦਿੱਤਾ। ਗੁੱਡ ਬੰਦਾ ਉਹ, ਸਲੂਟ ਆ ਉਹ ਜੇ ਬੰਦੇ ਨੂੰ। ਤੇ ਅਮਿਤਾਭ ਬੱਚਨ ਕਿਹਨੂੰ ਕੀ ਦੇ ਸਕਦਾ ਜਾਂ ਕੋਈ ਹੋਰ ਦੇ ਸਕਦਾ? ਛੱਡੋ ਇਹਨਾਂ ਦੀਆਂ ਗੱਲਾਂ ਨੂੰ, ਆਪਾਂ ਇਹਨਾਂ ਤੋਂ ਕੀ ਲੈਣਾ, ਆਪਾਂ ਆਪਦੇ ਆਪ ਨੂੰ ਹੀ ਬਚਾ ਲਈਏ। ਠੀਕ ਆ ਬਾਈ ਜੀ, ਮਿਹਰਬਾਨੀ, ਸਤਿ ਸ੍ਰੀ ਅਕਾਲ। ਸ਼ੇਅਰ ਕਰੋ, ਕਮੈਂਟ ਕਰੋ ਬਾਈ, ਦੱਸੋ ਵੀ ਤੁਹਾਡੀ ਆਹ ਗਲਤੀ ਆ, ਸਹੀ ਆ, ਠੀਕ ਹੈ ਨਾ? ਹੈਲਪ ਕਰੋ ਵੱਧ ਤੋਂ ਵੱਧ, ਤੁਹਾਡੇ ਨਾਲ ਹੀ ਆ ਬਾਈ ਅਸੀਂ। ਠੀਕ ਆ ਜੀ, ਸਤਿ ਸ੍ਰੀ ਅਕਾਲ।